ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਘੱਲੂਘਾਰਾ ਦਿਵਸ ਮੌਕੇ ਛੇ ਜੂਨ, ਜਿਸ ਦਿਨ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਗਿਆ ਸੀ, ਵੱਡੇ ਇਕੱਠ ਤੇ ਸੰਗਤਾਂ ਦੇ ਵਿੱਚ ਇੱਕ ਨੌਜਵਾਨ ਵੱਲੋਂ ਕਾਫੀ ਜ਼ਿਆਦਾ ਸ਼ੋਰ ਸ਼ਰਾਬਾ ਕੀਤਾ ਗਿਆ, ਜਿਸ ਮੌਕੇ ਕਿ ਟਾਸਕ ਫੋਰਸ ਵੀ ਉੱਥੇ ਨਜ਼ਰ ਆਈ, ਜਿਸ ਵੱਲੋਂ ਇਸ ਨੌਜਵਾਨ ਨੂੰ ਰੋਕਿਆ ਗਿਆ। ਦੱਸ ਦਈਏ ਕਿ ਕੱਲ੍ਹ ਦਮਦਮੀ ਟਕਸਾਲ ਵੱਲੋਂ ਜੋ ਹਰਨਾਮ ਸਿੰਘ ਧੂਮਾ ਹਨ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਗੜਗੱਜ ਜੀ ਨੂੰ ਬਿਆਨ ਨਹੀਂ ਦੇਣ ਦਿੱਤਾ ਜਾਵੇਗਾ। ਸੰਗਤਾਂ ਦੇ ਲਈ ਸੁਨੇਹਾ ਹੁੰਦਾ ਹੈ ਜੋ ਜਥੇਦਾਰ ਸਾਹਿਬਾਨ ਵੱਲੋਂ ਛੇ ਜੂਨ ਨੂੰ ਦਿੱਤਾ ਜਾਂਦਾ ਹੈ, ਉਸ ਤੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਰੋਕਿਆ ਗਿਆ ਅਤੇ ਇਸ ਮੌਕੇ ਹਾਲਾਂਕਿ ਕੋਈ ਟਕਰਾਅ ਦੀ ਸਥਿਤੀ ਨਹੀਂ ਹੋਈ, ਕਿਉਂਕਿ ਜਥੇਦਾਰ ਸਾਹਿਬ ਵੱਲੋਂ ਸਥਿਤੀ ਦੇ ਅਨੁਸਾਰ ਆਪਸੀ ਭਾਈ ਮਾਰੂ ਜੰਗ ਨੂੰ ਰੋਕਣ ਦੇ ਲਈ ਭਾਈ ਮਾਰੂ ਜੋ ਵਿਚਾਰ ਸਨ ਜੋ ਰੋਕਣ ਦੇ ਲਈ ਕਿ ਕੋਈ ਟਕਰਾਅ ਨਾ ਹੋਵੇ, ਆਪਣਾ ਜੋ ਸੰਗਤਾਂ ਦੇ ਲਈ ਸੁਨੇਹਾ ਹੁੰਦਾ ਅਰਦਾਸ ਮੌਕੇ ਹੀ ਦਿੱਤਾ ਗਿਆ। ਅਤੇ ਪਰ ਉੱਥੇ ਇੱਕ ਨੌਜਵਾਨ ਵੱਲੋਂ ਕਿਸ ਤਰ੍ਹਾਂ ਇੱਥੇ ਵਿਵਾਦ ਕੀਤਾ ਗਿਆ ਤੁਹਾਡੇ ਸਾਹਮਣੇ ਹੈ, ਜਿੱਥੇ ਕਿ ਸ਼ੀਸ਼ੇ ਵੀ ਤੋੜੇ ਗਏ ਅਤੇ ਇਸ ਨੌਜਵਾਨ ਵੱਲੋਂ ਇਸ ਘਟਨਾ ਨੂੰ ਜੋ ਅੰਜਾਮ ਦਿੱਤਾ ਗਿਆ, ਤੁਸੀਂ ਵੀਡੀਓ ਦੇਖ ਹੀ ਲਈ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ, ਜ਼ਰੂਰ ਕਮੈਂਟ ਕਰਨਾ। ਹਾਲਾਂਕਿ ਇਸ ਮੌਕੇ ਇਸ ਨੌਜਵਾਨ ਨੂੰ ਕਾਬੂ ਮੌਕੇ ਤੇ ਕਰ ਲਿਆ ਗਿਆ। ਸੋ ਕੀ ਕਹਿਣਾ ਤੁਹਾਡਾ ਇਸ ਸਾਰੀ ਘਟਨਾ ਬਾਰੇ, ਜ਼ਰੂਰ ਕਮੈਂਟ ਕਰਨਾ। ਤੇ ਆਓ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਤੇ ਇਸ ਤਰ੍ਹਾਂ ਦੀਆਂ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।